ਭਾਨਗੜ੍ਹ ਤੋਂ ਵੀ ਖਤਰਨਾਕ ਸ਼ਰਾਪਿਤ ਕਿਲਾ ਆਇਆ ਸਾਹਮਣੇ, ਡਰ ਦੇ ਨਾਲ ਖਾਲੀ ਹੋਏ ਆਲੇ ਦੁਆਲੇ ਦੇ ਪਿੰਡ, ਭੁੱਲ ਕੇ ਵੀ ਕਦੇ ਇਕੱਲੇ ਨਾ ਜਾਇਓ।
ਬਹੁਤ ਵੱਡਾ ਇਹ ਕਿਲਾ ਆ ਜਿਹੜਾ ਇੰਨਾ ਫੈਲਿਆ ਹੋਇਆ ਆਲੇ ਦੁਆਲੇ। ਜਿੰਨਾ ਇਹ ਬਾਹਰੋਂ ਸੋਹਣਾ ਆ, ਉਨਾ ਹੀ ਇਹ ਅੰਦਰੋਂ ਹੋਊਗਾ। ਰਾਤ ਨੂੰ ਤਾਂ ਬਹੁਤ ਜ਼ਿਆਦਾ ਡਰ ਹੁੰਦਾ ਹੋਊਗਾ ਇੱਥੇ। ਇਹ ਜਿਹੜਾ ਪਿੰਡ ਆ, ਇੱਕ ਤਰ੍ਹਾਂ ਲੁਕਿਆ ਹੋਇਆ ਸੀਗਾ, ਜੋ ਅਸੀਂ ਤੁਹਾਨੂੰ ਦਿਖਾਲਣ ਲੱਗੇ ਆ।
ये ये शेर शेर वगैरह के लिए, पानी के लिए।
ਰਾਤ ਨੂੰ ਇੱਥੇ ਸ਼ੇਰ ਵਗੈਰਾ ਘੁੰਮਦੇ ਰਹਿੰਦੇ ਆ। ਕਿਲੇ ਦੇ ਨਾਲ ਨਾਲ ਪੂਰਾ ਪਿੰਡ ਹੀ ਦੇਖ ਲਓ ਤੁਸੀਂ, ਖਾਲੀ ਹੋ ਗਿਆ, ਖੰਡਰ ਬਣ ਗਿਆ। ਕਿੱਡੀਆਂ ਵੱਡੀਆਂ ਵੱਡੀਆਂ ਇਮਾਰਤਾਂ ਦੇਖ ਲਓ ਤੁਸੀਂ। ਇੰਨਾ ਡਰ ਆ ਪਿੰਡ ਤੇ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਰਾਜਸਥਾਨ ਦੇ ਸਭ ਤੋਂ ਡਰਾਵਣੇ ਕਿਲੇ ਵੱਲ ਲੈ ਕੇ ਆਏ ਹਾਂ, ਜਿਹੜਾ ਭਾਨਗੜ੍ਹ ਕਿਲੇ ਤੋਂ ਵੀ ਖਤਰਨਾਕ ਆ। ਤੁਸੀਂ ਸਾਰੇ ਭਾਨਗੜ੍ਹ ਕਿਲੇ ਗਏ ਹੋਵੋਗੇ, ਪਰ ਇਹ ਕਿਲਾ ਲੁਕਿਆ ਹੋਇਆ ਆ, ਜਿਹੜਾ ਭਾਨਗੜ੍ਹ ਤੋਂ ਦਸ ਕਿਲੋਮੀਟਰ ਦੂਰ ਜੰਗਲ ਦੀ ਪਹਾੜੀ ਉੱਪਰ ਬਣਿਆ ਹੋਇਆ ਆ। ਇਹ ਕਿਲਾ ਕਿਸੇ ਸ਼ਰਾਪ ਕਰਕੇ ਖਤਮ ਹੋ ਗਿਆ ਸੀ, ਉੱਜੜ ਗਿਆ ਸੀਗਾ। ਕਿਲੇ ਦੇ ਨਾਲ ਨਾਲ ਪੂਰਾ ਪਿੰਡ ਹੀ ਖਤਮ ਹੋ ਗਿਆ ਸੀਗਾ। ਇਸ ਕਿਲੇ ਦਾ ਤੇ ਪਿੰਡ ਦਾ ਇੰਨਾ ਡਰਾਵਣਾ ਮਾਹੌਲ ਆ, ਲੋਕ ਲਾਗੇ ਦੇ ਨਹੀਂ ਲੰਘਦੇ। ਸਾਨੂੰ ਇੱਥੇ ਭਰਾ ਮਿਲਿਆ ਤਾਂ ਇਹਨੇ ਸਾਨੂੰ ਸਭ ਕੁਝ ਦੱਸਿਆ ਤੇ ਇਹ ਸਾਡੇ ਨਾਲ ਆਇਆ ਆ ਕਿਲਾ ਦਿਖਾਲਣ ਵਾਸਤੇ। ਬਾਕੀ ਭਰਾ ਤੋਂ ਵੀ ਪੁੱਛਦੇ ਆ ਇਸ ਕਿਲੇ ਬਾਰੇ। हमारे दर्शकों को बताओ इस किले का क्या इतिहास है।
ये कि हाँ जी, हाँ जी साहब, ये किला साढ़े पाँच सौ वर्ष पुराना है। अजब सिंह राजा ने बनवाया था और अजबगढ़ इसका गांव का नाम है। और इसमें क्या है कि राजा की पुरानी इतिहास का वो मतलब बंदूकें वगैरह ये भी है। और इस जंगल में मतलब अपने शोर सांबर शेर वगैरह सब कुछ रहते हैं।
ਇਹ ਭਰਾ ਸਾਨੂੰ ਕਿਲੇ ਤੱਕ ਲੈ ਕੇ ਜਾਏਗਾ। ਸਾਨੂੰ ਪਤਾ ਲੱਗਾ ਕਿ ਅੰਦਰ ਖੂਫੀਆ ਸੁਰੰਗਾਂ, ਕਮਰੇ ਤੇ ਉਸ ਸਮੇਂ ਦਾ ਰਾਜੇ ਦਾ ਸਮਾਨ ਵੀ ਹੈਗਾ, ਜੋ ਪਿੰਡ ਵਾਲਿਆਂ ਦਾ ਕਹਿਣਾ ਆ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਕਿਲੇ ਵੱਲ। ਸਾਨੂੰ ਜੋ ਇਸ ਕਿਲੇ ਦਾ ਬਿਲਕੁਲ ਅਲੱਗ ਲੱਗਿਆ, ਉਹ ਇਹ ਆ ਕਿ ਇਹ ਕਿਲਾ ਅੱਜ ਤੱਕ ਲੁਕਿਆ ਹੋਇਆ ਸੀਗਾ। ਆਜੋ ਮੇਰਾ ਭਰਾ।
ਅਸੀਂ ਸਾਰੇ ਭਾਨਗੜ੍ਹ ਕਿਲੇ ਤੱਕ ਗਏ ਆ, ਸਾਰਿਆਂ ਨੇ ਸੁਣਿਆ ਕਿ ਉੱਥੇ ਰਾਤ ਨੂੰ ਕੋਈ ਰੁਕ ਨਹੀਂ ਸਕਦਾ, ਲੇਕਿਨ ਇਹ ਕਿਲਾ ਉਤੋਂ ਵੀ ਡਰਾਵਣਾ ਆ। ਇੱਕ ਜੰਗਲ ਦੇ ਵਿੱਚ ਬਣਿਆ ਹੋਣ ਕਰਕੇ, ਇੱਕ ਡਰ ਦਾ ਜ਼ਿਆਦਾ ਮਾਹੌਲ ਆਉਣ ਕਰਕੇ ਇਹ ਜਿਹੜਾ ਪਿੰਡ ਆ ਇੱਕ ਤਰ੍ਹਾਂ ਲੁਕਿਆ ਹੋਇਆ ਸੀਗਾ, ਜੋ ਅਸੀਂ ਤੁਹਾਨੂੰ ਦਿਖਾਲਣ ਲੱਗੇ ਆ।
ये ये पानी दिखाओ। सुन, ये ये शेर शेर वगैरह के लिए, पानी के लिए, शेर वगैरह के लिए
ਅੱਛਾ, ਇਹ ਭਰਾ ਦਾ ਕਹਿਣਾ ਆ ਕਿ ਇਹ
ये बना हुआ है।
ਵਣ ਵਿਭਾਗ ਨੇ ਜੋ ਪਾਣੀ ਇਕੱਠਾ ਕੀਤਾ ਹੋਇਆ ਆ, ਇਹ ਜਾਨਵਰਾਂ ਦੇ ਪੀਣ ਵਾਸਤੇ ਆ। ਜੰਗਲੀ ਟਾਈਗਰ ਵਗੈਰਾ ਇੱਥੇ ਬਹੁਤ ਆ, ਟਾਈਗਰ ਰੇਂਜ ਆ। ਰਾਤ ਨੂੰ ਇੱਥੇ ਸ਼ੇਰ ਵਗੈਰਾ ਘੁੰਮਦੇ ਰਹਿੰਦੇ ਆ। ਇਹ ਕਿਲਾ ਦੇਖ ਲਓ ਤੁਸੀਂ ਹੁਣ ਆਪ, ਭੂਤਾਂ ਦੇ ਨਾਂ ਨਾਲ ਤਾਂ ਜਾਣਿਆ ਜਾਂਦਾ ਆ ਤੇ ਨਾਲ ਨਾਲ ਜੰਗਲੀ ਜਾਨਵਰ ਵੀ ਬਹੁਤ ਹੁੰਦੇ ਆ ਇੱਥੇ। ਹੁਣ ਦੇਖਣਾ ਪੈਣਾ ਕਿੰਨੇ ਸਮੇਂ ਤੋਂ ਇਸ ਕਿਲੇ ਤੱਕ ਕੋਈ ਗਿਆ ਨਹੀਂ ਹੈਗਾ ਤੇ ਪਤਾ ਨਹੀਂ ਅੰਦਰ ਕਿਹੜਾ ਕਿਹੜਾ ਜਾਨਵਰ ਹੋਣਾ ਆ। ਬਾਕੀ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਤੁਹਾਨੂੰ ਸਾਰਾ ਕਿਲਾ ਅੰਦਰੋਂ ਘੁੰਮ ਕੇ ਦਿਖਾਵਾਂਗੇ। ਇਸ ਤਰ੍ਹਾਂ ਦਾ ਦੇਖ ਲਓ ਤੁਸੀਂ ਰਸਤਾ ਬਣਿਆ ਹੋਇਆ ਕਿਲੇ ਤੱਕ ਜਾਣ ਲਈ। ਜਦੋਂ ਵੀ ਅਸੀਂ ਇਹਨਾਂ ਕਿਲਿਆਂ ਵੱਲ ਆਉਂਦੇ ਆ ਤੇ ਸਾਡਾ ਮਨ ਉਦਾਸ ਹੋ ਜਾਂਦਾ। ਉਹਦਾ ਕਾਰਨ ਇਹ ਹੁੰਦਾ ਆ, ਅਸੀਂ ਸੋਚਦੇ ਆ ਕਿ ਕਿਸੇ ਸਮੇਂ ਇੱਥੇ ਕਿੰਨਾ ਰੌਣਕ ਮੇਲਾ ਹੁੰਦਾ ਹੋਊਗਾ, ਜਿੱਥੇ ਅਸੀਂ ਘੁੰਮ ਰਹੇ ਆ ਇੱਥੇ ਲੋਕ ਹੀ ਲੋਕ ਹੋਣਗੇ, ਪਰ ਕਦੀ ਨਹੀਂ ਉਹਨਾਂ ਨੇ ਸੋਚਿਆ ਸੀ ਕਿ ਅਸੀਂ ਕਿੰਨਾ ਸਮਾਂ ਇੱਥੇ ਰਹਿਣਾ ਆ। ਰਾਜਿਆਂ ਨੇ ਪਤਾ ਨਹੀਂ ਕੀ ਕੀ ਸੋਚ ਕੇ ਕਿਲੇ ਇੰਨੀ ਜ਼ਿਆਦਾ ਉਚਾਈ ਤੇ ਬਣਾਏ ਸੀਗੇ। ਮਾਰੋ ਨਜ਼ਰ ਆਲੇ ਦੁਆਲੇ, ਇੱਕ ਸਵਰਗ ਵਰਗਾ ਮਾਹੌਲ ਆ। ਇੱਕ ਪਾਸੇ ਪਾਣੀ ਤੇ ਦੂਸਰੇ ਪਾਸੇ ਉੱਚੀਆਂ ਉੱਚੀਆਂ ਪਹਾੜੀਆਂ। ਅਸੀਂ ਜਦੋਂ ਇਹਨਾਂ ਕਿਲਿਆਂ 'ਚ ਆਉਂਦੇ ਆ ਤਾਂ ਸਾਡੇ ਮਨ 'ਚ ਆਉਂਦਾ ਆ ਕਿ ਕਦੀ ਸੋਚਿਆ ਨਹੀਂ ਹੋਊਗਾ ਰਾਜਿਆਂ ਨੇ ਕਿ ਇਹ ਕਿਲੇ ਸਾਨੂੰ ਇੱਦਾਂ ਹੀ ਛੱਡ ਕੇ ਇੱਥੋਂ ਜਾਣਾ ਪੈਣਾ ਆ।
ਅੱਜ ਪੂਰਾ ਉਜਾੜ ਪਿਆ ਹੋਇਆ ਆ। ਇਹ ਕਿਲਾ ਇਹ ਜੰਗਲ ਖਾਣ ਨੂੰ ਪੈਂਦਾ ਆ। ਸਦੀਆਂ ਪੁਰਾਣੀਆਂ ਇਹ ਨਿਸ਼ਾਨੀਆਂ ਨੂੰ ਜਦੋਂ ਅਸੀਂ ਹੱਥ ਲਾਉਂਦੇ ਆ ਤਾਂ ਇੱਕ ਵੱਖਰਾ ਅਹਿਸਾਸ ਜਿਹਾ ਹੁੰਦਾ ਆ, ਜਿੱਦਾਂ ਕੋਈ ਚੀਜ਼ ਸਾਨੂੰ ਕੁਝ ਕਹਿਣਾ ਚਾਹੁੰਦੀ ਆ। ਲਓ ਜੀ, ਮਾਰੋ ਨਜ਼ਰ ਅਜਬਗੜ੍ਹ ਕਿਲੇ ਵੱਲ, ਜਿਹੜਾ ਬਹੁਤ ਖੂਬਸੂਰਤ ਆ, ਬਹੁਤ ਸੋਹਣਾ ਆ। ਬਹੁਤ ਸੋਚ ਸਮਝ ਕੇ ਰਾਜੇ ਨੇ ਇਹ ਕਿਲਾ ਪਹਾੜੀ ਦੇ ਉੱਪਰ ਬਣਾਇਆ ਸੀ। ਕਿਲੇ ਤੋਂ ਤੁਸੀਂ ਫਿਰ ਇੱਕ ਵਾਰ ਆਲੇ ਦੁਆਲੇ ਦਾ ਜੰਨਤ ਵਰਗਾ ਮਾਹੌਲ ਦੇ ਸਕਦੇ ਆ। ਇਹ ਸਾਹਮਣੇ ਪਿੰਡ ਜੋ ਨਜ਼ਰ ਆ ਰਿਹਾ, ਇਹ ਸਭ ਉੱਜੜ ਚੁੱਕਿਆ ਆ। ਕਈ ਲੋਕ ਦੁਬਾਰਾ ਆਏ ਆ, ਪਰ ਕਹਿੰਦੇ ਇਹ ਕਈ ਵਾਰ ਹੋਇਆ ਆ ਤੇ ਆ ਜਾਂਦੇ ਆ, ਫੇਰ ਚਲ ਜਾਂਦੇ ਆ। ਇਦਾਂ ਦਾ ਡਰਾਵਣਾ ਮਾਹੌਲ ਆ। ਬਾਕੀ ਅਸੀਂ ਤੁਹਾਨੂੰ ਇਹ ਕਿਲਾ ਦਿਖਾਲਣ ਤੋਂ ਬਾਅਦ ਪਿੰਡ ਵੱਲ ਗੇੜੀ ਵਜਾਵਾਂਗੇ, ਕਿਲੇ ਦਾ ਮਾਹੌਲ ਵੀ ਤੁਹਾਨੂੰ ਬਾਹਰੋਂ ਦਿਖਾਵਾਂਗੇ ਕਿ ਦੂਰੋਂ ਕਿੱਦਾਂ ਲੱਗਦਾ ਆ ਇਹ, ਕਿਉਂਕਿ ਇਹ ਕਿਲਾ ਬਹੁਤ ਸੋਹਣਾ ਬਣਿਆ ਹੋਇਆ ਆ। ਤੁਸੀਂ ਕਿਲੇ ਤਾਂ ਬਹੁਤ ਦੇਖੇ ਹੋਣਗੇ, ਪਰ ਇਸ ਤਰ੍ਹਾਂ ਦਾ ਕਿਲਾ ਬਹੁਤ ਘੱਟ ਭਰਾਵਾਂ ਨੇ ਦੇਖਿਆ ਹੋਊਗਾ। ਇਹ ਕਿਲੇ ਦੀ ਜੋ ਖਾਸੀਅਤ ਆ ਇਹ ਆ, ਇਹ ਕਿਲਾ ਅੱਜ ਤੱਕ ਲੁਕਿਆ ਹੋਇਆ ਸੀਗਾ। ਮੈਨੂੰ ਨਹੀਂ ਲੱਗਦਾ Punjab ਵਿੱਚ ਕਿਸੇ ਨੇ ਇਹ ਕਿਲਾ ਦੇਖਿਆ ਹੋਊਗਾ, ਜੋ ਅਸੀਂ ਤੁਹਾਨੂੰ ਦਿਖਾਲਣ ਜਾ ਰਹੇ ਹਾਂ। ਜਦੋਂ ਅਸੀਂ ਗੁਪਤ ਨਿਸ਼ਾਨੀਆਂ ਇਸ ਤਰ੍ਹਾਂ ਦੀਆਂ ਦੇਖਦੇ ਹਾਂ ਤਾਂ ਬਿਲਕੁਲ ਅਲੱਗ ਇੱਕ ਅਹਿਸਾਸ ਹੁੰਦਾ। ਦੇਖੋ ਕਿੱਦਾਂ ਦਰਖਤ ਹੀ ਦਰਖਤ ਉੱਗੇ ਪਏ ਆ ਕਿਲੇ ਉੱਪਰ। ਬਹੁਤ ਪ੍ਰੀਤ ਦੇ ਨਾਲ ਦੇਖ ਲਓ ਤੁਸੀਂ, ਰਾਜੇ ਨੇ ਇਹ ਕਿਲਾ ਤਿਆਰ ਕਰਵਾਇਆ ਸੀਗਾ। ਉਸ ਸਮੇਂ ਦੂਰੋਂ ਇਹ ਕਿੰਨਾ ਵਧੀਆ ਲੱਗਦਾ ਹੋਊਗਾ।
ਮਾਰੋ ਨਜ਼ਰ ਇਸ ਦੀਵਾਰ ਤੇ, ਦਿਲ ਕਰਦਾ ਇਸ ਕਿਲੇ ਵੱਲ ਦੇਖੀ ਜਾਈਏ। ਬਹੁਤ ਸੋਚ ਸਮਝ ਕੇ ਪ੍ਰੀਤ ਦੇ ਨਾਲ ਦਿਮਾਗ ਲਾ ਕੇ ਰਾਜੇ ਨੇ ਇਹ ਕਿਲਾ ਤਿਆਰ ਕਰਵਾਇਆ ਸੀਗਾ। ਇਹ ਕਿਲਾ ਥੋੜਾ ਸਮਾਂ ਪਹਿਲਾਂ ਬਿਲਕੁਲ ਆਜ਼ਾਦ ਸੀਗਾ, ਲੇਕਿਨ ਹੁਣ ਇਹ ਸਰਕਾਰ ਦੇ ਅੰਡਰ ਆ ਚੁੱਕਿਆ ਆ। ਤੁਸੀਂ ਇਸ ਡਿਜ਼ਾਈਨਿੰਗ ਵੱਲ ਦੇਖੋ ਜੋ ਕਿਲੇ ਦੀ ਮੇਨ ਦੀਵਾਰ ਤੇ ਬਾਹਰ ਆ, ਜਿਹੜੀ ਕਿਲੇ ਦਾ ਬਿਲਕੁਲ ਰੂਪ ਬਦਲ ਦਿੰਦੀ ਆ। ਤੇ ਜੋ ਆ ਤੁਸੀਂ ਸੁਰਾਖ ਵਗੈਰਾ ਦੇਖ ਰਹੇ ਆ, ਇਹ ਉਸ ਸਮੇਂ ਦੂਰਬੀਨ ਰਾਹੀਂ ਆਲਾ ਦੁਆਲਾ ਦੇਖਣ ਵਾਸਤੇ ਜਾਂ ਫਿਰ ਬੰਦੂਕਾਂ ਵਗੈਰਾ ਦਾਗਣ ਵਾਸਤੇ ਹੁੰਦੇ ਸੀਗੇ। ਇਹ ਛੋਟਾ ਜਿਹਾ ਇੱਕ ਖਾਨਾ ਬਣਿਆ ਹੋਇਆ ਆ, ਬਿਲਕੁਲ ਦੇਖ ਲਓ ਕਿਲੇ ਦੇ ਫਰੰਟ ਤੇ ਆ। ਇਦਾਂ ਲੱਗਦਾ ਜਿੱਦਾਂ ਇਹ ਸੈਨਿਕ ਚੌਂਕੀ ਹੁੰਦੀ ਆ। ਇੱਥੇ ਸੈਨਿਕ ਵਗੈਰਾ ਉਸ ਵੇਲੇ ਬਹਿੰਦੇ ਹੋਣਗੇ, ਨਿਗਰਾਨੀ ਰੱਖਦੇ ਹੋਣਗੇ। ਤੁਸੀਂ ਦੇਖ ਸਕਦੇ ਆ ਅੰਦਰੋਂ ਚੂਨਾ ਲਗਾ ਲਗਾ ਦੇਖ ਲਓ ਤੁਸੀਂ, ਕਿਲੇ ਦੇ ਸਾਰੇ ਪੱਥਰ ਲਗਾਏ ਹੋਏ ਆ ਜਿਹੜੇ ਅੱਜ ਪੂਰੀ ਮਜ਼ਬੂਤੀ ਦੇ ਨਾਲ ਖੜੇ ਆ। ਇਹ ਮੇਨ ਗੇਟ ਆ, ਲੇਕਿਨ ਅਫਸੋਸ ਦੀ ਗੱਲ ਆ ਲੋਕ ਲੱਗਾ ਹੋਇਆ ਆ। ਤੁਸੀਂ ਦੇਖ ਸਕਦੇ ਆ ਕਿਲੇ ਦਾ ਆਲਾ ਦੁਆਲਾ ਸਭ ਦਿਖਾ ਦਈਏ, ਕਿਉਂਕਿ ਕਿਲਾ ਬਹੁਤ ਵੱਡਾ ਆ। ਆਲੇ ਦੁਆਲੇ ਜੰਗਲ 'ਚ ਘੁੰਮ ਕੇ ਚਾਰੇ ਪਾਸੇ ਨਿਗਾਹ ਫਰਾਨੇ ਆ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਉਜੜੇ ਹੋਏ ਇਸ ਪਿੰਡ ਨੂੰ ਦਿਖਾਵਾਂਗੇ। ਕੀ ਕਾਰਨ ਹੋਇਆ ਹੋਊਗਾ ਜਿਹੜਾ ਪਿੰਡ ਕਿਲੇ ਦੇ ਨਾਂ ਨਾਲ ਇਹ ਸਾਰਾ ਉੱਜੜ ਗਿਆ। ਕਹਿੰਦੇ ਉਸ ਵੇਲੇ ਜਿਹੜਾ ਸ਼ਰਾਪ ਦਿੱਤਾ ਸੀਗਾ ਉਹਦੇ ਚੱਕਰ ਦੇ ਵਿੱਚ ਹੀ ਇਹ ਪਿੰਡ ਸਾਰਾ ਜਿਹੜਾ ਖਤਮ ਹੋ ਗਿਆ ਸੀ, ਹੈ ਨਾ?
हाँ जी सर।
ਤੇ ਕਹਿੰਦੇ ਇਹ ਪਿੰਡ ਦੋ ਵਾਰ ਉਜੜਿਆ ਤੇ ਫਿਰ ਬਸਿਆ, ਫਿਰ ਉਜੜਿਆ। ਇਸ ਤਰ੍ਹਾਂ ਦਾ ਮਾਹੌਲ ਆ ਇਸ ਪਿੰਡ ਦਾ। ਇੱਕ ਵਾਰ ਤੁਹਾਨੂੰ ਅਸੀਂ ਬਾਹਰੋਂ ਵੀ ਨਿਗਾਹ ਬਜਾ ਦਈਏ ਆਲੇ ਦੁਆਲੇ, ਜੰਗਲ ਹੀ ਬਣਿਆ ਪਿਆ ਕਿਲੇ ਦੇ ਆਲੇ ਦੁਆਲੇ।
ਮਾਰੋ ਨਜ਼ਰ ਕਿਲੇ ਦੀਆਂ ਆਲੇ ਦੁਆਲੇ ਦੀਆਂ ਦੀਵਾਰਾਂ ਵੱਲ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਆ। ਕੰਡੇ ਵਗੈਰਾ ਸਾਡੇ ਕੱਪੜਿਆਂ ਨੂੰ ਚੁੰਬੜ ਗਏ ਆ। ਮਾਹੌਲ ਦੇਖੋ ਕਿਲੇ ਦੇ ਆਲੇ ਦੁਆਲੇ ਦਾ, ਪੂਰਾ ਜੰਗਲ ਬਣਿਆ ਪਿਆ ਆ। ਜੰਗਲ ਦੇ ਵਿੱਚ ਇਹ ਡਰਾਵਣਾ ਕਿਲਾ, ਰਾਤ ਨੂੰ ਤਾਂ ਬਹੁਤ ਜ਼ਿਆਦਾ ਡਰ ਹੁੰਦਾ ਹੋਊਗਾ ਇੱਥੇ।
बस यहीं समाप्त करूँगा। ये पीछे हिस्सा हो पूरा।
ਬਹੁਤ ਜ਼ਿਆਦਾ ਰੀਝ ਨਾਲ ਬਣਾਇਆ ਆ ਕਿਲਾ ਇਹ ਰਾਜੇ ਨੇ। ਕਿਲੇ ਦੇ ਆਲੇ ਦੁਆਲੇ ਪਾਣੀ ਪਾਣੀ ਆ, ਤੁਸੀਂ ਇੱਧਰੋਂ ਦੇਖ ਸਕਦੇ ਆ। ਪਤਾ ਨਹੀਂ ਕਿਸ ਤਰ੍ਹਾਂ ਦੀ ਤਕਨੀਕ ਲਾ ਕੇ ਰਾਜੇ ਨੇ ਇਹ ਕਿਲਾ ਤਿਆਰ ਕਰਵਾਇਆ ਸੀ। ਦੇਖੋ ਪਾਣੀ ਪਾਣੀ। ਚਲੋ ਚਲੋ, ਬਹੁਤ ਵੱਡਾ ਇਹ ਕਿਲਾ ਆ ਜਿਹੜਾ ਇੰਨਾ ਫੈਲਿਆ ਹੋਇਆ ਆਲੇ ਦੁਆਲੇ। ਜਿੰਨਾ ਇਹ ਬਾਹਰੋਂ ਸੋਹਣਾ ਆ, ਉਨਾ ਹੀ ਇਹ ਅੰਦਰੋਂ ਹੋਊਗਾ। ਹੁਣ ਅਸੀਂ ਤੁਹਾਨੂੰ ਮੋਟਰਸਾਈਕਲ ਤੇ ਪਿੰਡ ਦੀ ਇੱਕ ਗੇੜੀ ਵਜਾ ਦਈਏ। ਕਿਲੇ ਦੇ ਨਾਲ ਨਾਲ ਪੂਰਾ ਪਿੰਡ ਹੀ ਦੇਖ ਲਓ ਤੁਸੀਂ, ਖਾਲੀ ਹੋ ਗਿਆ, ਖੰਡਰ ਬਣ ਗਿਆ। ਕਿੱਡੀਆਂ ਵੱਡੀਆਂ ਵੱਡੀਆਂ ਇਮਾਰਤਾਂ ਦੇਖ ਲਓ ਤੁਸੀਂ, ਕਿੰਨੇ ਪੁਰਾਣੇ ਪੁਰਾਣੇ ਘਰ ਆਏ। ਇਸੇ ਤਰ੍ਹਾਂ ਇੱਧਰ ਬਹੁਤ ਸੋਹਣੇ ਘਰ ਬਣੇ ਹੋਏ ਸੀਗੇ।
ਖੰਡਰ ਹੀ ਖੰਡਰ ਨਜ਼ਰ ਆ ਰਹੇ ਆ। ਕੀ ਬਣਿਆ ਹੋਏਗਾ ਉਸ ਟਾਈਮ ਪਿੰਡ ਦਾ, ਜਿਹੜੇ ਲੋਕ ਆਪਣੇ ਇੰਨੇ ਸੋਹਣੇ ਬਣਾਏ ਘਰ ਹੀ ਛੱਡ ਕੇ ਚਲੇ ਗਏ। ਕਹਿੰਦੇ ਇਸ ਪਿੰਡ ਨੂੰ ਸ਼ਰਾਪ ਸੀਗਾ। ਕੀ ਬਣ ਗਿਆ, ਘਾਹ ਹੀ ਘਾਹ ਉੱਗਿਆ ਪਿਆ, ਦੇਖ ਲਓ ਤੁਸੀਂ। ਘਰਾਂ ਦੇ ਵਿੱਚ ਦੋ ਦੋ ਮੰਜ਼ਲੀ, ਤਿੰਨ ਤਿੰਨ ਮੰਜ਼ਲੀ ਘਰ ਸੀਗੇ। ਇੱਕ ਤਰ੍ਹਾਂ ਇਹ ਸਾਰੀ ਰਾਜੇ ਦੀ ਨਗਰੀ ਸੀਗੀ। ਇਸੇ ਤਰ੍ਹਾਂ ਇੱਧਰ ਦੇਖ ਲਓ, ਪੂਰਾ ਪਿੰਡ ਦਾ ਪਿੰਡ ਖੰਡਰ ਵਿੱਚ ਤਬਦੀਲ ਹੋ ਚੁੱਕਿਆ। ਵਾਹ, ਕਿਆ ਨਿਕਾਸੀਆਂ ਕੀਤੀਆਂ ਸੀ, ਦੇਖ ਲਓ ਤੁਸੀਂ। ਹੁਣ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।